ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦਾ ਫਿਰ ਤਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕੱਲ੍ਹ ਜੋ ਕਿ ਹਲਕੇ ਕੁੱਤਿਆਂ ਦਾ ਜੋ ਕਿ ਕੰਮ ਹੈ ਬਹੁਤ ਵੱਧ ਗਿਆ। ਸੋ ਹਮੇਸ਼ਾ ਜੇਕਰ ਤੁਸੀਂ ਬਾਹਰ ਘੁੰਮਣ ਜਾਂਦੇ ਹੋ, ਖਾਸ ਕਰਕੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਤਾਂ ਹਮੇਸ਼ਾ ਆਪਣੇ ਨਾਲ ਜੋ ਕਿ ਡਾਂਗਾ ਲੈ ਕੇ ਜਾਓ ਜਾਂ ਪੰਜ ਸੱਤ ਬੰਦੇ ਲੈ ਕੇ ਜਾਓ, ਤਾਂ ਕਿ ਕਿਸੇ ਨਾਲ ਜੋ ਕਿ ਮੁਸੀਬਤ ਨਾ ਆਵੇ। ਕਿਉਂਕਿ ਇਹ ਜੋ ਕਿ ਅੱਜ ਕੱਲ੍ਹ ਕੁੱਤਿਆਂ ਦਾ ਜੋ ਕਿ ਬਾਹਰ ਹਲਕੇ ਹੋਏ ਕੁੱਤੇ ਘੁੰਮ ਰਹੇ ਨੇ, ਉਹ ਲਗਭਗ ਕਿਸੇ ਜਾਨਵਰ ਨੂੰ ਮਾਰ ਕੇ ਖਾ ਗਏ, ਕਿਸੇ ਬੱਚੇ ਨੂੰ ਮਾਰ ਕੇ ਖਾ ਗਏ। ਸੋ ਅਜਿਹਾ ਜੋ ਕੁਝ ਦੇਖਣ ਨੂੰ ਮਿਲਦਾ। ਸੋ ਹਮੇਸ਼ਾ ਧਿਆਨ ਪੂਰਵਕ ਜਾਓ। ਹਮੇਸ਼ਾ ਜੇਕਰ ਤੁਸੀਂ ਮੋਟਰਸਾਈਕਲ 'ਤੇ ਜਾਂਦੇ ਹੋ ਤਾਂ ਚੁਕੰਨੇ ਹੋ ਕੇ ਜਾਓ। ਜੇਕਰ ਤੁਸੀਂ ਗੱਡੀ ਜਾਂ ਬੱਸ ਵਿੱਚ ਜਾਂਦੇ ਹੋ ਤਾਂ ਬੇਫਿਕਰ ਹੋ ਕੇ ਜਾਓ, ਤਾਂ ਕਿ ਬੱਸਾਂ ਵਿੱਚੋਂ ਨਹੀਂ ਚੜ੍ਹਦੇ। ਬੱਸਾਂ ਵਿੱਚ ਜੇਕਰ ਕੋਈ ਫੇਟ ਮਾਰਦਾ ਤਾਂ ਇੱਕਦਮ ਉੱਥੇ ਮਰ ਜਾਂਦੇ ਨੇ। ਅਤੇ ਕਿਉਂਕਿ ਹੁਣ ਪਤਾ ਹੀ ਹੈ ਜੋ ਕਿ ਕੁੱਤੇ ਹਲਕੇ ਕਿਵੇਂ ਨੇ, ਕਿਉਂਕਿ ਉਹ ਜੋ ਕਿ ਜ਼ਹਿਰੀਲੀ ਚੀਜ਼ ਖਾ ਜਾਂਦੇ ਨੇ, ਜਿਵੇਂ ਕਿ ਸੱਪ, ਕੋਈ ਨਿਉਲਾ ਜਾਂ ਕੋਈ ਹੋਰ ਜੋ ਕਿ ਜ਼ਹਿਰੀਲੀ ਚੀਜ਼ ਖਾ ਜਾਂਦੇ ਨੇ, ਜਿਸ ਨਾਲ ਉਸਦਾ ਜੋ ਕਿ ਅੰਦਰ ਦਾ ਜੋ ਕਿ ਅੰਦਰ ਦਾ ਸਿਸਟਮ ਹੁੰਦਾ ਉਹ ਲਗਭਗ ਖਰਾਬ ਹੋ ਜਾਂਦਾ ਅਤੇ ਵਿਗੜ ਜਾਂਦਾ, ਅਤੇ ਉਹਨਾਂ ਨੂੰ ਕੁਝ ਵੀ ਸਮਝ ਵਿੱਚ ਨਹੀਂ ਰਹਿੰਦਾ। ਅਤੇ ਉਹ ਜੋ ਕਿ ਅੰਦਰ ਕਿੰਨੇ ਜ਼ਿਆਦਾ ਜ਼ਹਿਰੀਲੇ ਕੀਟਾਣੂ ਹੁੰਦੇ ਨੇ ਕਿ ਉਹਨਾਂ ਨੂੰ ਜੋ ਕਿ ਉਹਨਾਂ ਦੀ ਸ਼ਕਤੀ ਜੋ ਕਿ ਉਹਨਾਂ ਨੂੰ ਸੰਭਾਲਣ ਲਈ ਵਿੱਚ ਕੰਮ ਮਦਦ ਕਰਦੀ ਹੈ, ਲਗਭਗ ਵਿਗੜ ਜਾਂਦੀ ਹੈ। ਜਿਹਨਾਂ ਨਾਲ ਉਹ ਇੱਧਰ ਉੱਧਰ ਭੱਜਦੇ ਫਿਰਦੇ ਨੇ ਬਿਨਾਂ ਸੋਚੇ ਸਮਝੇ, ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦੇ ਨੇ। ਸੋ ਹਮੇਸ਼ਾ ਉਹਨਾਂ 'ਚ ਧਿਆਨ ਦੇਵੋ। ਸੋ ਪਿੰਡਾਂ ਵਿੱਚ ਅਨਾਉਂਸਮੈਂਟ ਕਰੋ ਕਿ ਆਪਣੇ ਬੱਚਿਆਂ ਨੂੰ ਹਮੇਸ਼ਾ ਸਕੂਲ ਛੱਡ ਕੇ ਸਕੂਲ ਲੈ ਕੇ ਤੋਂ ਲੈ ਕੇ ਜਾਓ। ਅਤੇ ਬਾਕੀ ਜੇਕਰ ਤੁਹਾਨੂੰ ਕੋਈ ਵੀ ਕੁੱਤਾ ਦਿਖੇ ਤਾਂ ਉਸ ਦੇ ਅੱਗੇ ਭੱਜਣਾ ਵੀ ਨਹੀਂ, ਉਹਨਾਂ ਦੇ ਅੱਗੇ ਸਿਰਫ ਵੱਟਾ ਹੀ, ਜੇਕਰ ਤੁਸੀਂ ਕੋਲ ਸਾਹਮਣੇ ਕੋਈ ਕੁੱਤਾ ਖੜ੍ਹੇ ਤਾਂ ਉਸਨੂੰ ਵੱਟਾ ਦਿਖਾ ਦੇਣਾ ਸਿਰਫ, ਉਹ ਅੱਗੇ ਭੱਜ ਜਾਵੇਗਾ। ਧੰਨਵਾਦ।